ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ ਗੁਰੂ ਸਾਹਿਬ ਸਿੰਘ ਜੀ, ਆਪ ਦੇਖ ਰਹੇ ਹੋ ਗੁਰੂ ਰਵਿਦਾਸ ਬੇਗਮਪੁਰਾ ਸਦਨ, ਜੋ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਇਲਾਕੇ ਵਿੱਚ ਮਹਾਂਪੁਰਸ਼ਾਂ ਨੇ ਚਰਨ ਗੰਗਾ ਦੇ ਨਜ਼ਦੀਕ 36 ਏਕੜ ਜਗ੍ਹਾ ਲੈ ਕੇ, ਜਿਸ ਵਿੱਚ ਬਹੁਤ ਵਧੀਆ ਵਧੀਆ ਬੂਟੇ ਲਗਾਉਣ ਜਾ ਰਹੇ। ਇਹ ਸਾਰੇ ਹੀ ਫੁੱਲਾਂ ਵਾਲੇ ਦਰਖਤ ਆ ਤੇ ਫਲਾਂ ਵਾਲੇ ਵੀ ਦਰਖਤ ਉੱਧਰ ਗੁਰੂ ਰਵਿਦਾਸ ਸਦਨ ਦੇ ਆਪਣੇ ਵਾਟਿਕਾ ਦੇ ਵਿੱਚ ਲਗਾਏ ਜਾਣਗੇ ਤੇ ਜਿੰਨੇ ਵੀ ਫੁੱਲਾਂ ਵਾਲੇ ਦਰਖਤ ਆ, ਇਹ ਸਾਰੇ ਸਦਨ ਦੇ ਵਿੱਚ ਲਗਾਏ ਜਾਣਗੇ। ਔਰ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਇਹਦੇ ਵਿੱਚ ਅਸੀਂ ਬਹੁਤ ਕਿਸਮਾਂ ਦੇ ਬੂਟੇ ਲਗਾ ਰਹੇ ਹਾਂ। ਜਿਹੜੀਆਂ ਸੰਗਤ ਆਵੇ, ਇਹਨਾਂ ਦੇ ਥੱਲੇ ਵੀ ਬੈਠੇ, ਛਾਂ ਵਾਲੇ ਬੂਟੇ ਵੀ ਔਰ ਫੁੱਲਾਂ ਵਾਲੇ ਬੂਟੇ ਵੀ ਤੇ ਫਲਦਾਇਕ ਬੂਟੇ ਵੀ, ਬਹੁਤ ਵਧੀਆ ਵਧੀਆ ਕਿਸਮਾਂ ਦੇ ਲਿਆ ਕੇ ਲਾ ਰਹੇ ਹਾਂ। ਤੇ ਸੰਗਤ ਨੂੰ ਵੀ ਬੇਨਤੀ ਆ, ਆਪੋ ਆਪਣੀਆਂ ਮਨੋ ਇੱਛਾ ਜਿਨ੍ਹਾਂ ਦੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੋ, ਤੁਹਾਡੀਆਂ ਇੱਛਾ ਪੂਰੀਆਂ ਹੋਣ। ਤੇ ਤੁਸੀਂ ਵੀ ਗੁਰੂ ਰਵਿਦਾਸ ਵਾਟਿਕਾ ਦੇ ਵਿੱਚ ਆਪੋ ਆਪਣੇ ਇੱਛਾ ਅਨੁਸਾਰ ਵਧੀਆ ਤੋਂ ਵਧੀਆ ਜੋ ਬੂਟੇ ਆ, ਉਹ ਲਿਆ ਕੇ ਲਗਾਓ ਤੇ ਮਹਾਰਾਜ ਤੁਹਾਡੇ ਘਰਾਂ 'ਚ ਹਰਿਆਵਲੀ ਲਿਆਵੇ। ਤੇ ਸਾਰੀਆਂ ਸੰਗਤਾਂ ਅੱਜ ਦੇਖ ਰਹੀਆਂ ਇਹ ਬੇਗਮਪੁਰਾ ਸਦਨ, ਜਿੱਥੇ ਕੱਲ੍ਹ ਭਗਵਾਨ ਵਾਲ 27 ਤਰੀਕ ਨੂੰ ਮਨਾਲੀ ਤੋਂ, ਕੁੱਲੂ ਮਨਾਲੀ ਤੋਂ ਚੱਲ ਕੇ ਗੁਰੂ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਆ ਰਹੀ ਆ, ਜਿਸ ਵਿੱਚ ਕੋਈ 400-500 ਗੱਡੀਆਂ, ਹੋਰ ਮਹਾਨ ਮਹਾਂਪੁਰਸ਼ ਵੀ ਆ ਰਹੇ ਆ ਔਰ ਸੰਤ ਬਾਬਾ ਪ੍ਰਗਟਨਾਥ ਜੀ ਇਸ ਯਾਤਰਾ ਵਿੱਚ ਇੱਥੇ ਸ਼ਾਮਲ ਹੋਣਗੇ। ਤੋ ਇਹ ਯਾਤਰਾ ਰਾਤ ਹੁਸ਼ਿਆਰਪੁਰ ਰਹੇਗੀ ਔਰ ਦਿਨੇ ਇੱਥੇ ਸਾਰਾ ਲੰਗਰ ਪਾਣੀ ਛਕ ਕੇ ਤੋ ਰਾਤ ਨੂੰ ਹੁਸ਼ਿਆਰਪੁਰ ਰਹੇਗੀ। ਤੇ ਇਹ ਯਾਤਰਾ ਹੁਸ਼ਿਆਰਪੁਰ ਹੁੰਦੀ ਹੋਈ ਭਗਵਾਨ ਵਾਲਮੀਕ ਜੋ ਆਸ਼ਰਮ ਹੈ ਅੰਮ੍ਰਿਤਸਰ ਵਿਖੇ, ਉੱਥੇ ਸਾਰੀਆਂ ਸੰਗਤਾਂ ਨਤਮਸਤਕ ਹੋਣਗੀਆਂ। ਤੇ ਇਹਦੇ ਵਿੱਚ ਪਾਲਕੀ ਵੀ ਹੈ ਔਰ ਵਧੀਆ ਸਵਾਰੀਆਂ ਵਾਲੀਆਂ ਗੱਡੀਆਂ ਔਰ ਸਾਰੀਆਂ ਸੰਗਤਾਂ ਸਵਾਰੀਆਂ ਦੇ ਵਿੱਚ ਆਪਣੀ ਸੈਰ, ਆਪਣੇ ਯਾਤਰਾ ਕਰਦੇ ਹੋਏ ਸਾਰੇ ਹੀ ਆਪੋ ਆਪਣੇ ਇੱਛਾ ਅਨੁਸਾਰ ਗੁਰੂ ਮਹਾਰਾਜ ਦੀ ਇਸ ਯਾਤਰਾ ਵਿੱਚ ਸ਼ਾਮਲ ਹੋਣਗੇ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਕਿ ਤੁਸੀਂ ਵੀ ਇੱਥੇ ਆ ਕੇ ਨਾਲੇ ਸੰਗਤਾਂ ਦੇ ਦਰਸ਼ਨ ਕਰੋ, ਨਾਲੇ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਵੋ। ਇਹ ਪਹਿਲੀ ਵਾਰ ਹੈ ਜੋ ਗੁਰੂ ਰਵਿਦਾਸ ਬੇਗਮਪੁਰਾ ਸਦਨ ਦੇ ਵਿੱਚ ਇਹ ਯਾਤਰਾ ਰੁਕੇਗੀ ਔਰ ਲੰਗਰ ਪਾਣੀ ਛਕ ਕੇ ਜਾਵੇਗੀ। ਬਹੁਤ ਬਹੁਤ ਧੰਨਵਾਦ ਸਾਰੀਆਂ ਸੰਗਤਾਂ ਦਾ ਔਰ ਗੁਰੂ ਪਾਤਸ਼ਾਹ ਕਿਰਪਾ ਕਰੇ, ਆਪ ਨੂੰ ਸ਼ੁਭ ਆਸ਼ੀਰਵਾਦਾਂ ਪ੍ਰਦਾਨ ਕਰਨ। ਇਹ ਦੇਖੋ, ਫੁੱਲ ਲੱਗੇ ਹੋਏ, ਫਲ ਲੱਗੇ ਹੋਏ ਆ, ਉਹ ਦੂਰ ਤੱਕ ਵਧੀਆ ਵਧੀਆ ਬੂਟੇ ਲਗਾਏ ਆ ਤਾਂ ਕਿ ਸਾਡੀ ਸੰਗਤ ਇਹਨਾਂ ਬੂਟਿਆਂ ਦੇ ਥੱਲੇ ਬੈਠ ਕੇ, ਛਾਂ ਦੇ ਵਿੱਚ ਬੈਠ ਕੇ ਤੇ ਮਾਲਾ ਸਿਮਰਨ ਕਰ ਸਕਦੀ ਹੈ। ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ। Thank you, ਜੈ ਗੁਰਦੇਵ।